ਦਿੱਲੀ ਦੇ ਮਸ਼ਹੂਰ AIIMS ਹਸਪਤਾਲ ਦੀਆਂ ਨੇ। ਪੂਰਾ ਹਸਪਤਾਲ ਡੁੱਬ ਚੁੱਕਾ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਿੱਲੀ ਦੇ ਵਿੱਚ ਕੱਲ ਜੋ ਬਾਰਿਸ਼ ਹੋਈ ਹੈ ਤਾਂ ਉਸ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ AIIMS ਹਸਪਤਾਲ, ਜੋ ਕਿ ਦਿੱਲੀ ਦਾ ਸਭ ਤੋਂ ਵੱਡਾ ਹਸਪਤਾਲ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਰੀਜ਼ ਆਉਂਦੇ ਨੇ, ਤੇ ਇਹ ਤਸਵੀਰਾਂ ਉਸੇ ਹਸਪੀਟਲ ਦੀਆਂ ਨੇ। ਦੇਖੋ ਕਿਸ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਉਸ ਦਾ ਬੇਸਮੈਂਟ ਏਰੀਆ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਵਾਹਨ ਖੜੇ ਕੀਤੇ ਜਾਂਦੇ ਨੇ ਔਰ ਦੂਸਰੇ ਪਾਸੇ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਦਿੱਲੀ ਦੇ AIIMS ਹਸਪਤਾਲ ਦੀਆਂ ਲਿਫਟਾਂ ਚੋ ਰਹੀਆਂ ਨੇ। ਦੱਸ ਦਈਏ ਕਿ ਇੰਨੀ ਤੇਜ਼ ਬਾਰਿਸ਼ ਹੋਈ ਹੈ ਦਿੱਲੀ ਦੇ ਵਿੱਚ ਕੱਲ, ਜਿਸ ਤੋਂ ਬਾਅਦ AIIMS ਹਸਪਤਾਲ ਦੀਆਂ ਕੰਧਾਂ ਚੋਣ ਲੱਗ ਪੈਂਦੀਆਂ ਨੇ, ਛੱਤ ਚੋਣ ਲੱਗ ਪੈਂਦੀ ਹੈ ਔਰ ਪੂਰੇ ਹਸਪਤਾਲ ਦੇ ਵਿੱਚ ਪਾਣੀ ਭਰ ਜਾਂਦਾ ਹੈ, ਕਈ ਕਈ ਫੁੱਟ ਪਾਣੀ ਭਰ ਜਾਂਦਾ ਹੈ, ਜਿਸ ਤੋਂ ਬਾਅਦ ਜੋ ਮਰੀਜ਼ ਨੇ ਉੱਥੋਂ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਂਦਾ ਹੈ। OPD shift ਕਰ ਦਿੱਤੀ ਗਈ ਹੈ ਔਰ ਇੱਕ ਜੋ ਸੂਚਨਾ ਹੈ ਉਹ ਵੀ ਮਰੀਜ਼ਾਂ ਨੂੰ ਜਾਰੀ ਕਰ ਦਿੱਤੀ ਗਈ ਹੈ ਕਿ ਇਸ ਮੌਕੇ ਇੱਥੇ ਨਾ ਆਓ, OPD shift ਕਰ ਦਿੱਤੀ ਗਈ ਹੈ। ਤਾਂ ਇਹ AIIMS ਹਸਪੀਟਲ ਦੀਆਂ ਤਸਵੀਰਾਂ, ਬੇਸਮੈਂਟ ਦੀਆਂ ਤਸਵੀਰਾਂ, ਜਿਸ ਵਿੱਚ ਪਾਣੀ ਭਰਿਆ ਹੋਇਆ ਹੈ ਔਰ ਦੂਸਰੇ ਪਾਸੇ AIIMS ਹਸਪੀਟਲ ਦੀਆਂ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਲਿਫਟ ਚੋਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲਿਫਟ ਦੇ ਵਿੱਚ ਕਿਸ ਤਰ੍ਹਾਂ ਪਾਣੀ ਚੋ ਰਿਹਾ ਹੈ, ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇਹ ਤਸਵੀਰਾਂ ਬੇਸਮੈਂਟ ਦੀਆਂ ਨੇ ਜਿੱਥੇ ਪਾਣੀ ਭਰਿਆ ਹੋਇਆ ਹੈ। ਵਾਹਨ ਜੋ ਪਾਰਕ ਉੱਥੇ ਕੀਤੇ ਗਏ ਨੇ ਉਹ ਵੀ ਕਾਫੀ ਹੱਦ ਤੱਕ ਡੁੱਬੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੂਰੀ ਦਿੱਲੀ ਕੱਲ ਡੁੱਬੀ ਹੋਈ ਨਜ਼ਰ ਆਈ ਸੀ। ਦਿੱਲੀ ਦੇ ਵਿੱਚ ਕੱਲ ਜਦੋਂ ਮੀਂਹ ਪੈਂਦਾ ਹੈ ਤਾਂ ਉਸ ਤੋਂ ਬਾਅਦ ਪੂਰੀ ਦਿੱਲੀ ਦੇ ਵਿੱਚ ਪਾਣੀ ਭਰ ਜਾਂਦਾ ਹੈ, ਉੱਥੇ ਵਾਟਰ ਲੋਗਿੰਗ ਹੋ ਜਾਂਦੀ ਹੈ ਔਰ ਪੂਰੀ ਦਿੱਲੀ ਦੇ ਵਿੱਚ ਸੜਕਾਂ ਦੇ ਉੱਤੇ ਜੋ ਕਾਰਾਂ ਨੇ, ਗੱਡੀਆਂ ਨੇ, ਉਹ ਡੁੱਬੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਇਸੇ ਤਰੀਕੇ ਦੇ ਨਾਲ ਲਾਲ ਕਿਲੇ ਦੀ ਵੀ ਇੱਕ ਵੀਡੀਓ ਸਾਹਮਣੇ ਆਈ ਸੀ। ਲਾਲ ਕਿਲੇ ਦੇ ਵਿੱਚ ਵੀ ਪਾਣੀ ਭਰ ਜਾਂਦਾ ਹੈ। ਇੱਕ ਤਰੀਕੇ ਦੇ ਨਾਲ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਉੱਥੇ ਦਰਿਆ ਵਹਿ ਰਿਹਾ ਹੋਵੇ। ਔਰ ਦੂਸਰੇ ਪਾਸੇ ਇਹ AIIMS ਦੀਆਂ ਤਸਵੀਰਾਂ ਨੇ। AIIMS ਹਸਪੀਟਲ ਦੇ ਵਿੱਚ ਵੀ ਪੂਰੇ ਹਸਪੀਟਲ ਦੇ ਵਿੱਚ ਪਾਣੀ ਭਰ ਜਾਂਦਾ ਹੈ, AIIMS ਹਸਪੀਟਲ ਦੀਆਂ ਛੱਤਾਂ ਚੋਣ ਲੱਗ ਜਾਂਦੀਆਂ ਨੇ ਤੇ ਉਸੇ ਦੀਆਂ ਇਹ ਤਸਵੀਰਾਂ ਨੇ, ਬੇਸਮੈਂਟ ਦੀਆਂ ਤਸਵੀਰਾਂ ਨੇ ਜਿੱਥੇ ਪਾਰਕਿੰਗ ਹੁੰਦੀ ਹੈ ਔਰ ਇਸ ਤੋਂ ਇਲਾਵਾ ਪਾਰਕਿੰਗ ਏਰੀਆ ਤੋਂ ਇਲਾਵਾ ਵੀ ਪੂਰੇ ਹਸਪਤਾਲ ਦੇ ਵਿੱਚ ਪਾਣੀ ਭਰ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਕਈ ਕਈ ਫੁੱਟ ਪਾਣੀ ਉੱਥੇ ਭਰ ਜਾਂਦਾ ਹੈ ਔਰ ਜਿਸ ਤੋਂ ਬਾਅਦ ਮਰੀਜ਼ਾਂ ਨੂੰ ਉੱਥੋਂ ਸ਼ਿਫਟ ਕਰਨਾ ਪਿਆ ਔਰ OPD ਵੀ ਉੱਥੋਂ ਸ਼ਿਫਟ ਕਰ ਦਿੱਤੀ ਗਈ ਔਰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਮਰੀਜ਼ਾਂ ਨੇ ਇਲਾਜ ਕਰਵਾਉਣ ਆਉਣਾ ਹੈ ਤਾਂ ਉਹ ਜਿੱਥੇ OPD shift ਕੀਤੀ ਗਈ ਹੈ ਉੱਥੇ ਜਾਣ, ਨਾ ਕਿ AIIMS ਹਸਪੀਟਲ ਦੇ ਵਿੱਚ ਆਉਣ। ਤਾਂ ਇਸ ਤਰੀਕੇ ਦੇ ਨਾਲ ਡਾਕਟਰਾਂ ਦੇ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਔਰ ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉੱਥੇ ਏਸੀ ਵੀ ਨਹੀਂ ਕੰਮ ਕਰ ਰਹੇ, ਪਾਣੀ ਵੀ ਨਹੀਂ ਉੱਥੇ ਮਿਲ ਰਿਹਾ ਔਰ ਪੂਰੇ ਤਰੀਕੇ ਦੇ ਨਾਲ ਪੂਰਾ ਸਿਸਟਮ ਹਸਪੀਟਲ ਦਾ ਜਾਮ ਹੋ ਚੁੱਕਾ ਹੈ। ਦਿੱਲੀ ਦੇ ਮਸ਼ਹੂਰ AIIMS ਹਸਪਤਾਲ ਦੀਆਂ ਨੇ। ਪੂਰਾ ਹਸਪਤਾਲ ਡੁੱਬ ਚੁੱਕਾ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਿੱਲੀ ਦੇ ਵਿੱਚ ਕੱਲ ਜੋ ਬਾਰਿਸ਼ ਹੋਈ ਹੈ ਤਾਂ ਉਸ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ AIIMS ਹਸਪਤਾਲ, ਜੋ ਕਿ ਦਿੱਲੀ ਦਾ ਸਭ ਤੋਂ ਵੱਡਾ ਹਸਪਤਾਲ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਰੀਜ਼ ਆਉਂਦੇ ਨੇ, ਤੇ ਇਹ ਤਸਵੀਰਾਂ ਉਸੇ ਹਸਪੀਟਲ ਦੀਆਂ ਨੇ। ਦੇਖੋ ਕਿਸ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਉਸ ਦਾ ਬੇਸਮੈਂਟ ਏਰੀਆ ਦੱਸਿਆ ਜਾ ਰਿਹਾ ਹੈ ਜਿਸ ਦੇ ਵਿੱਚ ਵਾਹਨ ਖੜੇ ਕੀਤੇ ਜਾਂਦੇ ਨੇ। ਔਰ ਦੂਸਰੇ ਪਾਸੇ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਦਿੱਲੀ ਦੇ AIIMS ਹਸਪਤਾਲ ਦੀਆਂ ਲਿਫਟਾਂ ਚੋ ਰਹੀਆਂ ਨੇ। ਦੱਸ ਦਈਏ ਕਿ ਇੰਨੀ ਤੇਜ਼ ਬਾਰਿਸ਼ ਹੋਈ ਹੈ ਦਿੱਲੀ ਦੇ ਵਿੱਚ ਕੱਲ, ਜਿਸ ਤੋਂ ਬਾਅਦ AIIMS ਹਸਪਤਾਲ ਦੀਆਂ ਕੰਧਾਂ ਚੋਣ ਲੱਗ ਪੈਂਦੀਆਂ ਨੇ, ਛੱਤ ਚੋਣ ਲੱਗ ਪੈਂਦੀ ਹੈ ਔਰ ਪੂਰੇ ਹਸਪਤਾਲ ਦੇ ਵਿੱਚ ਪਾਣੀ ਭਰ ਜਾਂਦਾ ਹੈ, ਕਈ ਕਈ ਫੁੱਟ ਪਾਣੀ ਭਰ ਜਾਂਦਾ ਹੈ, ਜਿਸ ਤੋਂ ਬਾਅਦ ਜੋ ਮਰੀਜ਼ ਨੇ ਉੱਥੋਂ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਂਦਾ ਹੈ, OPD shift ਕਰ ਦਿੱਤੀ ਗਈ ਹੈ ਔਰ ਇੱਕ ਜੋ ਸੂਚਨਾ ਹੈ ਉਹ ਵੀ ਮਰੀਜ਼ਾਂ ਨੂੰ ਜਾਰੀ ਕਰ ਦਿੱਤੀ ਗਈ ਹੈ ਕਿ ਇਸ ਮੌਕੇ ਇੱਥੇ ਨਾ ਆਓ, OPD shift ਕਰ ਦਿੱਤੀ ਗਈ ਹੈ। ਤਾਂ ਇਹ AIIMS hospital ਦੀਆਂ ਤਸਵੀਰਾਂ, ਬੇਸਮੈਂਟ ਦੀਆਂ ਤਸਵੀਰਾਂ, ਜਿਸ ਵਿੱਚ ਪਾਣੀ ਭਰਿਆ ਹੋਇਆ ਹੈ ਔਰ ਦੂਸਰੇ ਪਾਸੇ AIIMS hospital ਦੀਆਂ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਲਿਫਟ ਚੋਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲਿਫਟ ਦੇ ਵਿੱਚ ਕਿਸ ਤਰ੍ਹਾਂ ਪਾਣੀ ਚੋ ਰਿਹਾ ਹੈ, ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇਹ ਤਸਵੀਰਾਂ ਬੇਸਮੈਂਟ ਦੀਆਂ ਨੇ ਜਿੱਥੇ ਪਾਣੀ ਭਰਿਆ ਹੋਇਆ ਹੈ। ਵਾਹਨ ਜੋ ਪਾਰਕ ਉੱਥੇ ਕੀਤੇ ਗਏ ਨੇ ਉਹ ਵੀ ਕਾਫੀ ਹੱਦ ਤੱਕ ਡੁੱਬੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੂਰੀ ਦਿੱਲੀ ਕੱਲ ਡੁੱਬੀ ਹੋਈ ਨਜ਼ਰ ਆਈ ਸੀ। ਦਿੱਲੀ ਦੇ ਵਿੱਚ ਕੱਲ ਜਦੋਂ ਮੀਂਹ ਪੈਂਦਾ ਹੈ ਤਾਂ ਉਸ ਤੋਂ ਬਾਅਦ ਪੂਰੀ ਦਿੱਲੀ ਦੇ ਵਿੱਚ ਪਾਣੀ ਭਰ ਜਾਂਦਾ ਹੈ, ਉੱਥੇ ਵਾਟਰ ਲੋਗਿੰਗ ਹੋ ਜਾਂਦੀ ਹੈ ਔਰ ਪੂਰੀ ਦਿੱਲੀ ਦੇ ਵਿੱਚ ਸੜਕਾਂ ਦੇ ਉੱਤੇ ਜੋ ਕਾਰਾਂ ਨੇ, ਗੱਡੀਆਂ ਨੇ, ਉਹ ਡੁੱਬੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਇਸੇ ਤਰੀਕੇ ਦੇ ਨਾਲ ਲਾਲ ਕਿਲੇ ਦੀ ਵੀ ਇੱਕ ਵੀਡੀਓ ਸਾਹਮਣੇ ਆਈ ਸੀ। ਲਾਲ ਕਿਲੇ ਦੇ ਵਿੱਚ ਵੀ ਪਾਣੀ ਭਰ ਜਾਂਦਾ ਹੈ, ਇੱਕ ਤਰੀਕੇ ਦੇ ਨਾਲ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਉੱਥੇ ਦਰਿਆ ਵਹਿ ਰਿਹਾ ਹੋਵੇ। ਔਰ ਦੂਸਰੇ ਪਾਸੇ ਇਹ AIIMS ਦੀਆਂ ਤਸਵੀਰਾਂ ਨੇ। AIIMS hospital ਦੇ ਵਿੱਚ ਵੀ ਪੂਰੇ ਹਸਪੀਟਲ ਦੇ ਵਿੱਚ ਪਾਣੀ ਭਰ ਜਾਂਦਾ ਹੈ, AIIMS hospital ਦੀਆਂ ਛੱਤਾਂ ਚੋਣ ਲੱਗ ਜਾਂਦੀਆਂ ਨੇ ਤੇ ਉਸੇ ਦੀਆਂ ਇਹ ਤਸਵੀਰਾਂ ਨੇ, ਬੇਸਮੈਂਟ ਦੀਆਂ ਤਸਵੀਰਾਂ ਨੇ ਜਿੱਥੇ ਪਾਰਕਿੰਗ ਹੁੰਦੀ ਹੈ ਔਰ ਇਸ ਤੋਂ ਇਲਾਵਾ ਪਾਰਕਿੰਗ ਏਰੀਆ ਤੋਂ ਇਲਾਵਾ ਵੀ ਪੂਰੇ ਹਸਪਤਾਲ ਦੇ ਵਿੱਚ ਪਾਣੀ ਭਰ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਕਈ ਕਈ ਫੁੱਟ ਪਾਣੀ ਉੱਥੇ ਭਰ ਜਾਂਦਾ ਹੈ ਔਰ ਜਿਸ ਤੋਂ ਬਾਅਦ ਮਰੀਜ਼ਾਂ ਨੂੰ ਉੱਥੋਂ ਸ਼ਿਫਟ ਕਰਨਾ ਪਿਆ ਔਰ OPD ਵੀ ਉੱਥੋਂ ਸ਼ਿਫਟ ਕਰ ਦਿੱਤੀ ਗਈ ਔਰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਮਰੀਜ਼ਾਂ ਨੇ ਇਲਾਜ ਕਰਵਾਉਣ ਆਉਣਾ ਹੈ ਤਾਂ ਉਹ ਜਿੱਥੇ OPD shift ਕੀਤੀ ਗਈ ਹੈ ਉੱਥੇ ਜਾਣ, ਨਾ ਕਿ AIIMS hospital ਦੇ ਵਿੱਚ ਆਉਣ। ਤਾਂ ਇਸ ਤਰੀਕੇ ਦੇ ਨਾਲ ਡਾਕਟਰਾਂ ਦੇ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਔਰ ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉੱਥੇ AC ਵੀ ਨਹੀਂ ਕੰਮ ਕਰ ਰਹੇ, ਪਾਣੀ ਵੀ ਨਹੀਂ ਉੱਥੇ ਮਿਲ ਰਿਹਾ ਔਰ ਪੂਰੇ ਤਰੀਕੇ ਦੇ ਨਾਲ ਪੂਰਾ ਸਿਸਟਮ ਹਸਪੀਟਲ ਦਾ ਜਾਮ ਹੋ ਚੁੱਕਾ ਹੈ।